ਦੋਸਤੋ ਇਸ ਵਕਤ ਨਾ ਅਸੀਂ ਬਗਰੋਲ ਪਿੰਡ ਆ ਡਿੜਬੇ ਦਾ ਇੱਥੇ ਸਿਕਰ ਦੁਪਹਿਰੇ ਸਾਡੇ ਆਉਣ ਦਾ ਇੱਕ ਮਕਸਦ ਆ ਕਿ ਜਿਵੇਂ ਭਗਵੰਤ ਮਾਨ ਦੂਜਿਆਂ ਨੂੰ ਕਹਿੰਦਾ ਨਾ ਕਿ ਝੂਠ ਬੋਲਦੇ ਸੀ ਆਗੂ ਇਹ ਪੈਸੇ ਖਾਂਦੇ ਸੀ ਇਹ ਲੁਟੇਰੇ ਸੀ ਅੱਜ ਭਗਵੰਤ ਦਾ ਇੱਕ ਕੋਰਾ ਝੂਠ ਚਿੱਟਾ ਚਿੱਟਾ ਝੂਠ ਉਹਦਾ ਫੜ ਕੇ ਤੁਹਾਡੇ ਸਾਹਮਣੇ ਤੁਹਾਡੀ ਕਚੈਰੀ ਚ ਬੇਨਕਾਬ ਕਰਨ ਲੱਗਿਆ ਪਹਿਲਾਂ ਇੱਕ ਵਾਰ ਇਹਦੀ ਜ਼ਰਾ ਵੀਡੀਓ ਗੌਰ ਨਾਲ ਸੁਣੋ ਤੁਸੀਂ ਮੇਰੇ ਵੀ ਨਹੀਂ ਬੋਲਣ ਦੀ ਬਿਰੋਲ ਪਿੰਡ ਹੈ ਇਹਦੇ ਬਾਕੀ ਦੇ ਇਹ ਆ ਨਾਰੀ ਤੋਂ ਬੰਗਰੋਲ ਹਾਂ लास्ट ਪਿੰਡ ਹੈ ਉਦੋਂ ਅਗੇ ਪਟਿਆਲਾ ਜੀ ਉੱਥੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਉੱਥੇ ਇੱਕ ਸੂਏ ਦੇ ਉੱਤੇ ਪੁਲ ਬਣਾਉਣਾ ਹਾਲਾਂਕਿ ਉਹ ਸੂਆ ਕਿਤੇ ਕੋਈ ਕਿਤੇ ਸ਼ਹਿਰ ਨੂੰ ਨਹੀਂ ਜਾਂਦਾ ਖੇਤਾਂ ਨੂੰ ਜਾਂਦਾ ਉਹ ਕਹਿੰਦੇ ਜੀ ਪੁਲ ਬਣਾ ਦਿਓ ਸਾਡੇ ਰੇੜੇ ਤੇ ਟਰੈਕਟਰ ਲੰਘਦੇ ਨੇ ਮੈਂ ਡੀਸੀ ਸਾਹਿਬ ਨੂੰ ਕਿਹਾ ਆਪਣ ਬਣਾ ਦਿਓ ਜੀ ਬੀ ਐਨ ਆਰ ਤੋਂ ਉਹ ਕਹਿੰਦੇ ਜੀ ਬਜਟ ਨਹੀਂ ਹੈ ਮੈਂ ਕਹਿੰਦਾ ਚਲੋ ਅੱਧਾ ਬਚਾ ਤੇ ਨਾ ਦੇ ਦੂੰਗਾ ਜੀ ਇਧਰੋਂ ਕਹਿੰਦਾ ਠੀਕ ਹੈ ਜੀ ਐਸਟੀਮੇਟ ਲਵਾ ਲਿਆ ਜੀ ਐਸਟੀਮੇਟ ਕਿੰਨੇ ਦਾ ਬਣਾਇਆ ਜੀ 1 ਕਰੋੜ 8 ਲੱਖ ਦਾ ਜੀ ਮੈਂ ਕਹਾਂ ਮੈਂ 50 ਲੱਖ ਦਾ ਹੀ ਤੁਹਾਨੂੰ ਮੰਗਣਗੇ ਉਹਨੇ ਮੈਂ ਕਹਾਂ ਮੇਰਾ ਇੱਕ ਦੋਸਤ ਹੈ ਉਹ ਉਹ ਇੰਜੀਨੀਅਰ ਹੈ ਉਹ ਵੀ ਉਹ ਕਹਿੰਦਾ ਕੋਈ ਕੋਈ ਪ੍ਰਾਈਵੇਟ ਐਸਟੀਮੇਟ ਲਵਾਉਣੇ ਉਹਨਾਂ ਦੇ ਤੋਂ ਵਾਲੇ ਜੀ ਮੈਂ ਉਹਨੂੰ ਕਹਿੰਦਾ ਜਾ ਰਿਹਾ ਐਸਟੀਮੇਟ ਲਾ ਕੇ ਦੇਣੀ ਯਾਰ ਪੁਲ ਬਣਾਉਣੇ ਕੌਨ ਨੂੰ ਯਕੀਨ ਆ ਜੂਗਾ ਪਿੰਡ ਵਾਲਿਆਂ ਕਿ ਉਹ ਬਗੜਾ ਹੌਲ ਪਿੰਡ ਚ ਪੂਲ ਬਣਾ ਰਹੇ ਆ ਕਿੰਨੇ ਚ ਬਣਾ ਰਹੇ ਆ 6 ਲੱਖ ਰੁਪਏ ਉਹ ਹੀ ਬੜਾ ਕਰੋੜ ਰੁਪਏ ਸਿੱਧੇ ਹੀ ਖਾਂਦੇ ਨੇ ਜੀ ਤਾਂ ਆ ਬੜਾ ਹੁਣ ਕੋਨਾ ਬੰਦ ਕਰ ਦੋ ਦੋਸਤੋ ਇੱਕ ਚੀਫ ਮਿਨਿਸਟਰ ਆ ਪੰਜਾਬ ਦਾ ਔਰ ਇਹ ਦੂਸਰੀ ਵਾਰੀ ਐਮਪੀ ਬਣਿਆ ਸੀ ਜਦੋਂ ਇਹਨੇ ਇਹ ਕੋਰਾ ਝੂਠ ਬੋਲਿਆ ਮੈਂ ਸਪੈਸ਼ਲੀ ਡਿੜਬੇ ਦੇ ਬਗੜੋਲ ਪਿੰਡ ਵਿੱਚ ਝੰਬੂ ਆ ਜਿਹੜਾ ਛੋਟਾ ਨਾਲਾ ਉੱਥੇ ਖੜਾ ਇੱਕ ਵਾਰੀ ਬੇਟੇ ਦਿਖਾਓ ਸਾਰਾ ਆ ਦੇਖ ਲਓ ਜੀ ਤੇ ਆ ਪਿੱਛੇ ਹਟੋ ਜਰਾ ਹੁਣ ਤੁਸੀਂ ਸਾਰੇ ਥੋੜਾ ਥੋੜਾ ਪਿੱਛੇ ਹਟੋ ਦਿਖਾਓ ਸਾਰਾ ਦਿਖਾ ਦਿਆਂ ਪੁਲ ਕਿਹੜਾ ਬਣਿਆ ਆ ਜੀ ਆ ਪਾਈਪ ਧਕਾ ਟੁੱਟਾ ਆ ਪਾਈਪ ਦਿਖਾ ਦਿੰਦੇ ਪਾਸੇ ਆ ਪਿੱਛੇ ਦਿਖਾ ਆ ਸਾਰਾ ਇਹ ਸਾਰਾ ਝੰਬੂ ਡਰੇਨ ਝੰਬੂ ਡਰੇਨ ਝੰਬੂ ਡਰੇਨ ਆ ਪਿੱਛੇ ਨੂੰ ਆ ਜਾ ਹੁਣ ਮੇਰੇ ਕੋਲ ਆ ਜਰਾ ਇਹ ਇਹ ਜਿਹੜਾ ਜੂ ਕੁਛ ਵੀ ਇਹਨੇ ਕੀਤਾ ਸਰਪੰਚ ਆ ਪੁਰਾਣਾ ਸਾਬਕ ਇਹਦਾ ਨਾਮ ਤਾਰੀ ਸਰਪੰਚ ਆ ਔਰ ਇਹਨਾਂ ਨੇ ਇਹਨਾਂ ਤੋਂ ਹੁਣ ਸੁਣੋ ਕਿ ਅਸਲੀਅਤ ਕੀ ਸੀਗੀ ਆ ਜਿਹੜਾ ਪਾਈਪ ਵੀ ਪਾਇਆ ਨਾ ਇੱਕ ਇਹਦੇ ਨਾਲ ਦੇ ਇਹਨਾਂ ਨੇ ਦੋ ਦੋ ਪਾਈਪ ਪਾਈ ਸੀ ਇੱਕ ਕਿਤੇ ਚੋਰੀ ਚੋਰੀ ਹੋ ਗਿਆ ਇਕੱਲਾ ਇੱਕ ਪਾਈਪ ਆ ਇੱਥੇ ਤੇ ਆ ਤੁਸੀਂ ਇੰਨਾ ਦੇਖ ਸਕਦੇ ਇਹ ਸਰਪੰਚ ਤਾਰੀ ਨੇ ਇਹ ਕੰਮ ਜਿਹੜਾ ਹੋਇਆ ਇੰਨਾ ਪਾਣੀ ਨੰਗਣ ਜੁਗਾ ਇਹ ਸਰਪੰਚ ਤਾਰੀ ਨੇ ਕਰਵਾਇਆ ਯਾਰੋ ਯਾਰ ਪਿੰਡ ਦਾ ਇੱਕ ਸਾਦਾ ਬੰਦਾ ਵੀ ਇੰਨਾ ਝੂਠ ਨਹੀਂ ਬੋਲਦਾ ਯਾਰ ਗਰੀਬ ਤੋਂ ਗਰੀਬ ਆਦਮੀ ਗੁਰੇਜ਼ ਕਰਦਾ ਕਿ ਮੈਂ ਜਨਤਕ ਤੌਰ ਤੇ ਇੱਕ ਸਾਥ ਲੱਗੀ ਸੀ ਜਗਮਾਨੀ ਦੀ ਜਿਹੜੀ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਈ ਔਰ ਇਲੈਕਸ਼ਨ ਤੋਂ ਪਹਿਲਾਂ ਹੁਣ 2022 ਦੀ ਇਲੈਕਸ਼ਨ ਤੋਂ ਪਹਿਲਾਂ ਮੈਨੂੰ ਮੈਂ ਭਗਵੰਤ ਨੂੰ ਚੁਣੌਤੀ ਦਿੰਦਾ ਕਿ ਪਹਿਲਾਂ ਇਹ ਦੱਸ ਕੇ ਉਹ ਡੀਸੀ ਕਿਹੜਾ ਸੀ ਜਿਹਨੂੰ ਤੂੰ ਕਿਹਾ ਕਿ ਐਸਟੀਮੇਟ ਲਾ ਕੇ ਦਿਓ ਮੈਨੂੰ ਤੇ ਉਸ ਡੀਸੀ ਨੇ ਤੈਨੂੰ ਕਿਹਾ ਬੀਆਰਐਨ ਦਾ ਬੀਐਨਆਰ ਪਬਲਿਕ ਵਰਕਸ ਡਿਪਾਰਟਮੈਂਟ ਤੋਂ ਤੈਨੂੰ ਐਸਟੀਮੇਟ 1 ਕਰੋੜ 8 ਲੱਖ ਦਾ ਕਿਨੇ ਲਵਾ ਕੇ ਦਿੱਤਾ ਸੀ ਅਕਸਰ ਲੋਕਾਂ ਨੂੰ ਇਹ ਥੋੜੇ ਵੀ ਝੂਠ ਮਾਰੇ ਦੇ ਨੰਗੇ ਚੋਰਾ ਵਾਂਗੂੰ ਤੈਨੂੰ ਦੱਸਣਾ ਪਊਗਾ ਕਿ 1 ਲੱਖ 1 ਲੱਖ 8 ਕਰੋੜ ਦਾ ਐਸਟੀਮੇਟ ਅਕਸਰ ਜੇ ਤੂੰ ਇਸ ਕੈਨੇਸਟ ਵਿੱਚ ਤੁਹਾਡਾ ਕੋ ਲਿਖਤੀ ਐਸਟੀਮੇਟ ਹੋਊਗਾ ਕਾਈਂਡਲੀ ਉਸ ਲਿਖਤੀ ਐਸਟੀਮੇਟ ਨੂੰ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰਾਮ ਤੇ ਸ਼ੇਅਰ ਕਰ ਪਹਿਲੀ ਚੁਣੌਤੀ ਇਹ ਦੂਜੀ ਚੁਣੌਤੀ ਤੂੰ ਕਹਾਂ ਕਿ ਮੇਰਾ ਦੋਸਤ ਹੀ ਇੰਜੀਨੀਅਰ ਉਹਦਾ ਨਾਮ ਹੋਊਗਾ ਉਹ ਕਿਤੇ ਫਾਇਦਾ ਹੋਇਆ ਹੋਊਗਾ ਉਹਦੀ ਜਨਮ ਡੇਟ ਹੋਊਗੀ ਉਹਦਾ ਕੋਈ ਧਰਮ ਹੋਊਗਾ ਉਹ ਸਾਨੂੰ ਇੰਜੀਨੀਅਰ ਦੱਸ ਜਿਹੜਾ ਤੇ ਤੋ ਜਿਹੜਾ ਤੂੰ ਕੋਰਾ ਝੂਠ ਬੋਲਿਆ ਕਿ ਡੀਸੀ ਨੇ ਐਸਟੀਮੇਟ ਦਿੱਤਾ 1 ਲੱਖ 1 ਕਰੋੜ 8 ਲੱਖ ਦਾ ਮੈਂ ਮੇਰੇ ਇੰਜੀਨੀਅਰ ਦੇ ਦੋਸਤ ਨੇ ਮੇਰਾ ਮੈਂ ਜਿਹੜਾ ਪੋਲ ਬਣਵਾ ਰਿਆ ਅਸੀਂ 6 ਲੱਖ ਰੁਪਏ ਵਿੱਚ ਬਣਾ ਰਹੇ ਉਹ ਕਿਹੜਾ ਇੰਜੀਨੀਅਰ ਆ ਜਿਹਨੇ ਤੈਨੂੰ 6 ਲੱਖ ਰੁਪਏ ਵਿੱਚ ਆ ਝੰਬੋ ਡਰੇਨ ਦੇ ਉੱਤੇ ਪੋਲ ਬਣਾ ਕੇ ਦਿੱਤਾ ਕਿਉਂਕਿ ਇੱਥੇ ਤਾਂ ਪੋਲ ਹੈ ਹੀ ਨਹੀਂ ਕੋਈ ਔਰ ਜਿਹੜਾ ਇੱਕ ਪਾਈਪ ਆ ਉਹ ਸਰਪੰਚ ਧਾਰੀ ਨੇ ਪਾਇਆ ਆ ਸਾਰੇ ਪਿੰਡ ਦੇ ਲੋਕ ਗਵਾਹੀ ਦੇਣਗੇ ਅੱਛਾ ਦੱਸੋ ਵੀ ਇੱਥੇ ਭਗਵੰਤ ਮਾਨ ਨੇ ਕੋਈ ਪੋਲ ਬਣਾਇਆ ਯਾਰ ਦੱਸੋ ਨਹੀਂ ਨਾ ਕੋਈ ਨਹੀਂ ਬਣਾਇਆ ਹੱਥ ਮਾਰ ਕੇ ਦੱਸ ਦਿਓ ਚੰਗੀ ਤਰ੍ਹਾਂ ਨਹੀਂ ਕੋਈ ਨਹੀਂ ਬਣਾਇਆ ਆ ਦੇਖ ਲਓ ਭਗਵੰਤ ਮਾਨ ਦਾ ਝੂਠ ਇਧਰੋਂ ਪਿੱਛੇ ਵੀ ਕਰਦਿਆ ਵੀ ਪਿੰਡ ਵਾਲੇ ਖੜੇ ਦੱਸੋ ਜੀ ਬਣਾਇਆ ਪੋ ਆ ਕੋਈ ਕੋਈ ਕਹਿੰਦੇ ਕੋਈ ਇੱਟ ਨਹੀਂ ਲੱਗੀ ਇੱਕ ਵੀ ਇੱਟ ਨਹੀਂ ਲਾਈ ਭਗਵੰਤ ਨੇ ਤੇ ਇੱਕ ਦਾ ਹੀ ਝੂਠ ਬੋਲ ਬੋਲ ਕੇ ਲੋਕਾਂ ਨੂੰ ਵਰਗਲਾ ਕੇ ਅੱਜ ਪੰਜਾਬ ਦਾ ਰਾਜ ਲੈ ਕੇ ਪਰ ਕਿੰਨੀ ਦੇਰ ਚੱਲੂਗਾ ਝੂਠ ਭਗਵੰਤ ਤੈਨੂੰ ਮੇਰੀ ਤੇਨੂੰ ਚੁਣੌਤੀ ਆ ਕਿ ਆ ਆਪਾਂ ਬਗਰੋਲ ਪੁਰਦੇ ਪੁਲ ਦੇ ਉੱਤੇ ਖੜ ਕੇ ਇੱਥੇ ਬਹਿਸ ਕਰੀਏ ਪੰਜਾਬ ਦੇ ਲੂਟ ਮੁਕਤਿਆਂ ਦੀ ਕਿਹੜਾ ਬਦਲਾਅ ਆਇਆ ਵਾ ਕਿਹੜਾ ਤੁਸੀਂ ਦਿੱਲੀ ਦਾ ਹੈਲਥ ਮਾਡਲ ਲਿਆਂਦਾ ਕਿਹੜਾ ਤੁਸੀਂ ਦਿੱਲੀ ਦਾ ਵਿਦਿਆ ਮਾਡਲ ਲਿਆਂਦਾ ਕਿਹੜੇ ਤੁਸੀਂ ਬੱਚਿਆਂ ਨੂੰ ਨੌکریاں ਦਿੱਤੀਆਂ ਨੌکریاں ਸਾਰੀਆਂ ਹਰਿਆਣੇ ਦੇ ਤੇ ਰਾਜਸਥਾਨ ਤੇ ਹਿਮਾਚਲ ਤੇ ਦਿੱਲੀ ਦੇ ਲੋਕ ਲੈ ਕੇ ਗਏ ਨੇ ਕਿਉਂਕਿ ਤੁਸੀਂ ਕਾਨੂੰਨ ਹੀ ਨਹੀਂ ਬਣਾ ਸਕੇ ਕਿ ਇਹ ਨੌکریاں ਪੰਜਾਬ ਦੀਆਂ ਕੇਵਲ ਪੰਜਾਬ ਦੇ ਨੌਜਵਾਨਾਂ ਲਈ ਰਿਜ਼ਰਵ ਪਰ ਫਿਰ ਵੀ ਕਿਉਂਕਿ ਬਗਰੋਲ ਦਾ ਝੂਠ ਬੋਲਿਆ ਮੇਰੀ ਤੈਨੂੰ ਦਿਨੇ ਚੁਣੌਤੀ ਆ ਇੱਥੇ ਟਾਈਮ ਤੇਰਾ ਥਾਂ ਇਹੀ ਮਰਜ਼ੀ ਤੇਰੀ ਹਜ਼ਾਰ ਪੁਲਿਸ ਵਾਲਾ ਤੇਰਾ ਸਾਰਾ ਤੰਤਰ ਤੇਰਾ ਖੈਰਾ ਕੱਲਾ ਆਊਗਾ ਤੇ ਤੇਰਾ ਇੱਥੇ ਝੂਠ ਦਾ ਪੜਦਾ ਬਬੀ ਇਸ ਨੂੰ ਬੇਨਕਾਬ ਕਰੂੰਗਾ ਮੈਂ ਹੁਣ ਸਰਪੰਚ ਤਾਰੀ ਨੂੰ ਕਹੂੰਗਾ ਕਿ ਇਹਦੇ ਬਾਰੇ ਤੁਹਾਨੂੰ ਸਰਪੰਚ ਅਸਲੀ ਗੱਲ ਦੱਸਦਾ ਕਿ ਕਿਦਾਂ ਤੂੰ ਝੂਠ ਬੋਲਿਆ ਓ ਮਾਈ ਗੋਡ ਅਲੈਕਸ ਚਲ ਬੋਲ ਪਹਿਲਾਂ ਤਾਂ ਮੈਂ ਤੁਹਾਡੇ ਚੈਨਲਾਂ ਦਾ ਜੋ ਤੁਸੀਂ ਇੱਥੇ ਆਏ ਹੋ ਤੁਹਾਡਾ ਤੇ ਖੈਰਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੋ ਸਾਡੇ ਪਿੰਡ ਦੀ ਆਵਾਜ਼ ਬਣੇ ਨੇ ਆ ਕੇ ਖੈਰਾ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਹੜਾ ਇਹ ਪੁਲਿਸ ਹੈਗਾ ਸਰਦਾਰ ਮਾਨ ਵੱਲੋਂ ਪਿਛਲੀ ਆ ਐਮਪੀ ਜਦੋਂ ਐਮਪੀ ਸੀਗੇ ਉਦੋਂ ਬੋਲਿਆ ਗਿਆ ਸੀ ਜਗਵਾਣੀ ਦੀ ਸਾਕ ਸੀ ਜਿਹੜੀ ਖੈਰਾ ਸਾਹਿਬ ਨੇ ਵਾਕੂਬੀ ਦੱਸੀ ਹੈ ਪਰ ਇਹਦੇ ਵਿੱਚ ਮੈਂ ਇੱਕ ਮੇਨ ਗੱਲ ਦੱਸ ਦਿਆਂ ਵੀ ਜਿਹੜਾ ਇਹਦਾ ਇੰਜੀਨੀਅਰ ਸੀ ਉਹ ਇੱਕ ਹਾਸੋਹੀਣੀ ਗੱਲ ਹੈ ਉਹ ਇੰਜੀਨੀਅਰ ਕੌਣ ਸੀ ਅਸੀਂ ਕੋਈ ਸਾਰੀ ਕਰਦੇ ਸਾਡੀ ਸਾਡੇ ਉਹ ਮਿਸਤਰੀ ਲੱਗਿਆ ਹੋਇਆ ਸੀ ਉਹ ਮੈਨੂੰ ਆਖਣ ਲੱਗਿਆ ਕਹਿੰਦਾ ਸਰਪੰਚ ਸਾਹਿਬ ਤੁਹਾਨੂੰ ਦੱਸਾਂ ਪੁੱਲ ਦਾ ਇੰਜੀਨੀਅਰ ਕੌਣ ਸੀ ਮੈਂ ਦੱਸ ਦੇ ਭਾਈ ਮੈਨੂੰ ਤਾਂ ਹੋਣਾ ਵੀ ਚਲ ਕੋਈ ਵੱਡਾ ਇੰਜੀਨੀਅਰ ਹੋਣਾ ਸ਼ਹਿਰ ਸ਼ੁਰੂ ਹੋਣਾ ਕੋਈ ਵੱਡਾ ਆਰਕਟੈਕ ਹੋਣਾ ਉਹ ਕਹਿੰਦਾ ਭਾਈ ਜੀ ਉਹ ਮੈਂ ਆ ਇੱਕ ਦਿਹਾੜੀਦਾਰ ਬੰਦਾ ਮਿਸਤਰੀ ਸਾਫੀਪੁਰ ਕਲਾ ਦਾ ਮਿਸਤਰੀ ਹੈ ਨਾ ਯਾਦ ਆਦਾ ਜੱਗੀ ਮਿਸਤਰੀ ਹੈ ਗੁਰੂਕਰਾਂ ਦਾ ਕੰਮ ਕਰਦਾ ਹੈ ਉਹ ਮਿਸਤਰੀ ਨੇ ਇਹ ਪੁਲ ਦੀ ਉਸਾਰੀ ਦਾ ਸਾਰਾ ਜਿਹੜਾ ਬਣਾ ਕੇ ਦਿੱਤਾ ਸੀ ਵੀ ਇੰਨੇ ਚ ਪੁਲ ਬਣੂਗਾ ਤੇ ਇਹ ਸਰਕਾਰ ਮੈਂ ਉਦੋਂ ਵੀ ਬੋਲਿਆ ਸੀ ਖੈਰਾ ਸਾਹਿਬ ਬਹੁਤ ਜ਼ਿਆਦਾ ਬੋਲੇ ਸੀ ਅਸੀਂ ਨੇ ਪਰਚੇ ਵੀ ਕਰਾਏ ਨੇ ਤੋਂ ਉਹ ਮੌਕੇ ਜਾਂ ਸਰਕਾਰਾਂ ਧੱਕਾ ਕਰਦੀਆਂ ਹੁੰਦੀ ਨੇ ਇਹ ਤਾਂ ਕੋਈ ਗੁੱਸਾ ਗਲ ਨਹੀਂ ਪਰ ਜੋ ਹੈਗਾ ਇਹ ਪੁਲ ਵਾਲਾ ਸਾਰਾ ਸਾਰ ਝੂਠ ਹੈ ਇੱਥੇ ਕੋਈ ਵੀ ਬੰਦਾ ਆ ਕੇ ਡਿਬੇਟ ਕਰ ਸਕਦਾ ਸਾਡਾ ਸਾਰਾ ਨਗਰ ਇਹ ਹੱਥ ਖੜਾ ਕਰਕੇ ਕਹਿ ਸਕਦਾ ਵੀ ਇਹ ਸਾਰਾ ਸਰ ਝੂਠ ਹੈ ਮੈਂ ਪਿੰਡ ਦੇ ਸਾਰੇ ਨਗਰ ਨੂੰ ਬੇਨਤੀ ਕਰਦਾ ਵੀ ਤੁਸੀਂ ਹੱਥ ਖੜਾ ਕਰਕੇ ਦੱਸ ਦਿਓ ਵੀ ਇਹ ਭਗਵੰਤ ਮਾਨ ਦਾ ਬੋਲਿਆ ਹੋਇਆ ਝੂਠ ਹੈ ਝੂਠ ਹੈ ਝੂਠ ਹੈ ਲਓ ਜੀ ਕਰ ਲੈ ਅੱਛਾ ਭਗਵੰਤ ਹੁਣ ਝੂਠ ਸਾਬਤ ਹੋ ਗਿਆ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਹੁਣ ਤੇਰੇ 'ਚ ਜੇ ਜਾਨ ਹੈਗੀ ਆ ਦੋ ਗੱਲਾਂ ਕਰ ਸਕਦਾ ਜਾਂ ਤਾਂ ਮਾਫੀ ਮੰਗੇ ਇਸ ਗੱਲ ਦੀ ਲੋਕਾਂ ਦੇ ਕੋਲ ਮੈਂ ਬਹੁਤ ਵੱਡਾ ਝੂਠਾ ਆ ਮੈਂ ਝੂਠ ਬੋਲ ਬੋਲ ਕੇ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚਿਆ ਆ ਤੇ ਕਿਤੇ ਕੋ ਆਪਸ਼ਨ ਹੈਗੀ ਜੇ ਤੇ ਪਰ ਮੇਰੇ ਤੇਰੇ ਜਿੰਨਾ ਦਿਲ ਨਹੀਂਗਾ ਤੂੰ ਝੂਠ ਤੂੰ ਮਾਫੀ ਨਹੀਂ ਮੰਗ ਸਕਦਾ ਤੂੰ ਝੂਠ ਨੂੰ ਕਵਰ ਅਪ ਕਰਨ ਲਈ ਕੋ ਹੋਰ ਝੂਠ ਬੋਲੇਗਾ ਮੇਰੇ ਖੇਰੇ ਤੇ ਪਰਚਾ ਦਰਜ ਕਰਾਏਗਾ ਸਰਪੰਚ ਤੇ ਇੱਕ ਹੋਰ ਪਰਚਾ ਦਰਜ ਕਰਾਏਗਾ ਸਾਡੇ ਸੱਤੇ ਹੋਣਾ ਬਾਈ ਤੇ ਕਰਾਏਗਾ ਤੇ ਦੂਜੀ ਤੇਰੇ ਕੋ ਆਪਸ਼ਨ ਹੈਗੀ ਆ ਕਿ ਜੇ ਜੇ ਤੂੰ ਕਹਿਨਾ ਕਿ ਇਹ ਝੂਠ ਨਹੀਂ ਮੇਰੀ ਚੁਣੌਤੀ ਫਿਰ ਆਪ ਬੁਲ ਤੇ ਇਥੇ ਨਾ ਜਿੱਦਾ ਪਹਿਲਾਂ ਕਿ ਆ ਆਪਾਂ ਇਹਦੇ ਤੇ ਬੈਸ ਕਰੀਏ ਕਿੱਲੇ ਪੁਲ ਦੀ ਬੈਸ ਨਹੀਂ ਹੋਊਗੀ ਸਾਰੇ ਪੰਜਾਬ ਦਾ ਜਿਹੜਾ ਅਖੋਤੀ ਬਦਲਾਅ ਸੀ ਉਹ ਬਦਲੇ ਦਾ ਤੁਸੀਂ ਹੋ ਪੰਜਾਬ ਨਹੀਂ ਬਦਲਿਆ ਔਰ ਜਿਹੜਾ ਤੁਸੀਂ ਇਨਕਲਾਬ ਦਾ ਨਾਰਾ ਦਿੱਤਾ ਸੀਗਾ ਸਾਰੀਆਂ ਗੱਲਾਂ ਤੇ ਤੁਹਾਡੇ ਨਾਲ ਚर्चा ਕਰਾਂਗੇ ਤੁਹਾਡਾ ਸਾਰਿਆਂ ਦਾ ਅ ਮੈਂ ਅਗਰ ਜੇ ਤੁਹਾਨੂੰ ਇਹ ਮੁੱਦਾ ਇੱਕ ਇੱਕ ਕੋਹਰਾ ਝੂਠ ਅ ਅਸੀਂ ਦੁਪਹਿਰੇ 12:30 ਵਜੇ ਭਗਵੰਤ ਦਾ ਫੜ ਲਿਆ ਸੂਰਜ ਸਾਡੇ ਸਿਰ ਦੇ ਉੱਤੇ ਆ ਇਹ ਕੋਹਰਾ ਝੂਠ ਫੜਨ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਕਿ ਅਸੀਂ ਸੱਚ ਬੋਲੇ ਆ ਤੇ ਆ ਸਰਪੰਚ ਤੇ ਆ ਲੋਕਾਂ ਨੇ ਸਹੀ ਗਵਾਹੀ ਦਿੱਤੀ ਆ ਕਿਰਪਾ ਕਰਕੇ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਵਾਇਰਲ ਕਰੋ ਸ਼ੇਅਰ ਕਰੋ ਤਾਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੇ ਕਿ ਕਿੱਦਾਂ ਇਹ ਫਰਜੀ ਇਨਕਲਾਬੀ ਨੇ ਝੂਠੇ ਬੰਦੇ ਨੇ 도ਗਲੇ ਬੰਦੇ ਨੇ ਔਰ ਲੋਕਾਂ ਨੂੰ ਝੂਠ ਬੋਲ ਕੇ ਇਹ ਸਾਰੀਆਂ ਵੋਟਾਂ ਲੈ ਕੇ ਜਾਂਦੇ ਨੇ ਮੇਰੇ ਨਾਲ ਤੁਹਾਡਾ ਵੀ ਜੁੜਨ ਦਾ ਬਹੁਤ ਸ਼ੁਕਰੀਆ ਤੇ ਨਗਰ ਨਿਵਾਸੀਓ ਬਗਰੌਣ ਵਾਲਿਓ ਤੁਹਾਡਾ ਬਹੁਤ ਸਾਰਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ